ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸਕੱਤਰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਬਹੁਤ ਹੀ ਵੱਡਾ ਦਿਨ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਬੀਤੇ ਦਿਨਾਂ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਜੋ ਇੱਕ ਲੈਟਰ, ਇੱਕ ਮਾਫੀਨਾਮਾ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਦਿੱਤਾ ਗਿਆ ਸੀਗਾ, ਤੇ ਉਸ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਜਿਸ ਦਾ ਜਵਾਬ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਵੀ ਦਿੱਤਾ, ਉਹਨਾਂ ਨੇ ਵੀ ਜੋ ਜਵਾਬੀ ਤੌਰ ਦੇ ਉੱਤੇ ਜੇ ਆਪਾਂ ਕਹਿ ਲਈਏ ਕਿ ਇੱਕ ਮਾਫੀਨਾਮਾ ਉਹਨਾਂ ਨੇ ਆਪਣੇ ਵੱਲੋਂ ਵੀ ਦਿੱਤਾ ਕਿ ਰਹਿੰਦੀਆਂ ਸਰਕਾਰਾਂ ਦੌਰਾਨ ਜੋ ਹੋਈਆਂ ਭੁੱਲਾਂ ਚੁੱਕਾਂ, ਗਲਤੀਆਂ ਜਿਹੜੀਆਂ ਹੋਈਆਂ ਨੇ, ਜੋ ਬੇਅਦਬੀਆਂ ਹੋਈਆਂ ਨੇ, ਜੋ ਗੋਲੀਕਾਂਡ ਹੋਇਆ, ਤਾਂ ਉਸ ਨੂੰ ਲੈ ਕੇ ਜੋ ਮਾਫੀ ਲੈਣ ਲਈ ਜੋ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਉਹਨਾਂ ਨੇ ਇੱਕ ਪੱਤਰ ਦਿੱਤਾ ਸੀਗਾ। ਉਸ ਪੱਤਰ ਨੂੰ ਜਨਤਕ ਕੀਤਾ ਗਿਆ, ਮੀਡੀਆ ਅੱਗੇ ਰੱਖਿਆ ਗਿਆ। ਤਾਂ ਉਸ ਤੋਂ ਬਾਅਦ ਅੱਜ 30 ਤਰੀਕ ਨੂੰ ਇਹਦਾ ਫੈਸਲਾ ਲਿੱਤਾ ਜਾਣਾ ਸੀਗਾ ਕਿ ਜੋ ਕੀ ਸਿੰਘ ਸਾਹਿਬ ਇਸ ਦੇ ਉੱਤੇ ਕੀ ਐਕਸ਼ਨ ਲੈਂਦੇ ਨੇ, ਕਿਉਂਕਿ ਜੋ ਸੁਖਬੀਰ ਸਿੰਘ ਬਾਦਲ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, 90 ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈਏ, ਤਾਂ ਅੱਜ ਉਹ ਵੱਡਾ ਦਿਨ ਹੈ ਕਿ ਜਿਸ ਦੇ ਵਿੱਚ ਕਿ ਇਹਨਾਂ ਸਾਰਿਆਂ ਦੇ ਉੱਤੇ ਦਿੱਤੇ ਮੰਗ ਪੱਤਰਾਂ ਉੱਤੇ, ਦੋ ਮਾਫੀਨਾਮਿਆਂ ਉੱਤੇ ਜੋ ਅੱਜ ਫੈਸਲਾ ਜਿਹੜਾ ਸਾਹਮਣੇ ਨਿਕਲ ਕੇ ਆਉਣਾ। ਅੱਜ ਸਿੰਘ ਸਾਹਿਬ ਹੋਣਾਂ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੈਗੀ ਆ, ਤਾਂ ਮੀਟਿੰਗ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਤੜਕਸਾਰ ਤੋਂ ਹੀ ਸੇਵਾਦਾਰ ਇੱਥੇ ਮੌਜੂਦ ਹੈਗੇ ਨੇ। ਤਾਂ ਕੁਝ ਹੀ ਸਮੇਂ ਤੱਕ, ਕਿਉਂਕਿ 11 ਵਜੇ ਦੇ ਕਰੀਬ ਦਾ ਸਮਾਂ ਜੋ ਮੀਟਿੰਗ ਦਾ ਜੋ ਐਲਾਨਿਆ ਗਿਆ, 11 ਵਜੇ ਦੇ ਕਰੀਬ ਜੋ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਣੀ ਆ, ਤਾਂ ਮੀਟਿੰਗ ਦੌਰਾਨ ਕਿਤੇ ਨਾ ਕਿਤੇ ਕਈ ਵੱਡੇ ਫੈਸਲੇ ਜੋ ਲਿੱਤੇ ਜਾਣੇ ਨੇ ਅੱਜ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਜਿਸ ਤਰੀਕੇ ਨਾਲ ਬੀਤੇ ਦਿਨੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਦੇ ਅਹੁਦੇ ਤੋਂ ਕਹਿ ਸਕਦੇ ਹਾਂ ਕਿ ਅਸਤੀਫਾ ਵੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਆਪਣੀ ਜਗ੍ਹਾ ਦੇ ਉੱਤੇ ਬਲਵਿੰਦਰ ਸਿੰਘ ਭੁੰਦੜ ਹੋਣਾਂ ਨੂੰ ਜੋ ਕਾਰਜਕਾਰੀ ਪ੍ਰਧਾਨ ਜੋ ਹੈ ਐਲਾਨ ਦਿੱਤਾ ਗਿਆ ਉਹਨਾਂ ਵੱਲੋਂ, ਤਾਂ ਕਹਿ ਸਕਦੇ ਹਾਂ ਕਿ ਕੋਈ ਵੱਡਾ ਐਕਸ਼ਨ ਜੋ ਹੋ ਸਕਦਾ ਹੈ, ਕਿਉਂਕਿ ਇਸ ਐਕਸ਼ਨ ਦੌਰਾਨ ਜੋ ਕਈ ਫੈਸਲੇ ਜੋ ਆਪਾਂ ਕਹਿ ਲਈਏ ਕਿ ਸਿੱਖ ਕੌਮ ਦੇ ਨਾਲ ਜੁੜੇ ਨੇ, ਕਿਉਂਕਿ ਸਿੱਖ ਕੌਮ ਦੀ ਭਾਵਨਾ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਜੋ ਬੇਅਦਬੀਆਂ ਹੋਈਆਂ ਨੇ ਉਸ ਬੇਅਦਬੀਆਂ ਦਾ ਇਨਸਾਫ ਲੈਣ ਲਈ ਕੌਮ ਲਗਾਤਾਰ ਅਪੀਲ ਕਰਦੀ ਪਈ ਸੀਗੀ ਸਿੰਘ ਸਾਹਿਬ ਨੂੰ ਕਿ ਇਸ ਦਾ ਇਨਸਾਫ ਲਿੱਤਾ ਜਾ ਸਕੇ, ਜੋ ਉਸ ਵੇਲੇ ਗੋਲੀਕਾਂਡ ਹੋਏ ਨੇ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਤਾਂ ਕੱਲੇ ਕੱਲੇ ਜੋ ਕਹਿ ਸਕਦੇ ਹਾਂ ਕਿ ਸਿੱਖ ਦੇ ਜੋ ਮਨ ਦੇ ਵਿੱਚ ਜੋ ਇੱਛਾ ਸੀਗੀ ਕਿ ਇਹ ਲਗਾਤਾਰ ਇੰਨਾ ਸਮਾਂ ਹੋ ਚੁੱਕਾ, ਤਾਂ ਹਾਲੇ ਤੱਕ ਕੋਈ ਵੀ ਫੈਸਲਾ ਜੋ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਨਹੀਂ ਨਿਕਲਿਆ, ਜੋ ਸਿੰਘ ਸਾਹਿਬ ਨੇ ਉਹਨਾਂ ਨੇ ਕੋਈ ਫੈਸਲਾ ਨਹੀਂ ਸੁਣਾਇਆ, ਤਾਂ ਅੱਜ ਕਿਤੇ ਨਾ ਕਿਤੇ ਵੱਡੇ ਫੈਸਲੇ ਸੁਣਾਏ ਜਾ ਸਕਦੇ ਨੇ। ਤਾਂ ਤਸਵੀਰਾਂ ਇੱਕ ਵਾਰੀ ਫੇਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਸਾਂਝੀਆਂ ਕੀਤੀਆਂ ਜਾਣ। ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜਿੱਥੇ ਕਿ ਮੀਡੀਆ ਵੀ ਲਗਾਤਾਰ ਵੱਡੇ ਪੱਧਰ ਦੇ ਉੱਤੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਸਕੱਤਰੇ ਸਾਹਿਬ ਦੇ ਬਾਹਰ ਖਲੋਤਾ ਹੋਇਆ, ਤਾਂ ਉੱਥੇ ਹੀ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕੁਝ ਹੀ ਸਮੇਂ ਤੱਕ ਜੋ ਮੀਟਿੰਗ ਵੀ ਸ਼ੁਰੂ ਕੀਤੀ ਜਾਣੀ ਹੈਗੀ ਆ। ਮੀਟਿੰਗ ਦੌਰਾਨ ਜੋ ਕਹਿ ਸਕਦੇ ਹਾਂ ਕਿ ਕਈ ਵੱਡੇ ਫੈਸਲੇ ਅੱਜ ਲਿੱਤੇ ਜਾਣੇ ਨੇ। ਹੋ ਸਕਦਾ ਹੈ ਕਿ ਜੋ ਕਿਉਂਕਿ 50% ਜੋ ਕਹਿ ਸਕਦੇ ਸੂਤਰਾਂ ਮੁਤਾਬਕ ਇਹ ਵੀ ਜਾਣਕਾਰੀ ਹੈਗੀ ਹੈ ਕਿ ਸੁਖਬੀਰ ਸਿੰਘ ਬਾਦਲ ਵੀ ਅੱਜ ਆ ਸਕਦੇ ਨੇ, ਲੇਕਿਨ ਇਹ ਵੀ ਕਿਹਾ ਜਾ ਰਿਹਾ, ਕਿਆਸਰਾਈਆਂ ਲਗਾਈਆਂ ਜਾ ਰਹੀਆਂ ਕਿ ਆ ਵੀ ਸਕਦੇ ਨੇ ਜਾਂ ਨਹੀਂ ਵੀ ਆ ਸਕਦੇ, ਲੇਕਿਨ ਉਹਨਾਂ ਦੇ ਨਾ ਆਉਣ ਜਾਂ ਆਉਣ ਦੇ ਨਾਲ ਜੋ ਫੈਸਲਾ ਆ, ਜੋ ਕਹਿ ਸਕਦੇ ਆ ਕਿ ਅੱਜ ਵੱਡਾ ਫੈਸਲਾ ਜੋ ਲਿੱਤਾ ਜਾਣਾ, ਉਸ ਤੋਂ ਬਾਅਦ ਕੀ ਐਕਸ਼ਨ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਹੁੰਦਾ, ਇਹ ਵੀ ਵੇਖਣ ਵਾਲੀ ਗੱਲ ਹੈ। ਕਿਉਂਕਿ ਜੋ ਬਾਗੀ ਧੜਾ ਹੈ, ਬਾਗੀ ਧੜੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਵੀ ਰਹਿੰਦੀਆਂ ਸਰਕਾਰਾਂ ਦੌਰਾਨ ਅਸੀਂ ਵੀ ਭਾਗੀਦਾਰ ਰਹੇ ਹਾਂ। ਤਾਂ ਕਿਉਂਕਿ ਜਿਸ ਵੇਲੇ ਸਰਕਾਰ ਸੀਗੀ ਉਸ ਵੇਲੇ ਕਿਤੇ ਨਾ ਕਿਤੇ ਭਾਈ ਮਨਜੀਤ ਸਿੰਘ, ਬੀਬੀ ਜਗੀਰ ਕੌਰ ਜੀ ਜਾਂ ਹੋਰ ਵੀ ਜਿਹੜੇ ਸੀਨੀਅਰ ਲੀਡਰ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵੀ ਉਸ ਦੌਰਾਨ ਉਸ ਸਰਕਾਰ ਦੇ ਭਾਗੀਦਾਰ ਰਹੇ ਨੇ। ਤਾਂ ਵੇਖਣ ਵਾਲੀ ਗੱਲ ਹੈ ਕਿ ਹੁਣ ਜੇਕਰ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਦਾਂ ਕਿ ਕਾਰਜਕਾਰੀ ਪ੍ਰਧਾਨ ਉਹਨਾਂ ਨੇ ਬਲਵਿੰਦਰ ਸਿੰਘ ਭੁੰਦੜ ਉਹਨਾਂ ਨੂੰ ਲਗਾ ਦਿੱਤਾ ਹੈ, ਤਾਂ ਉਹਨਾਂ ਦੇ ਪ੍ਰਧਾਨ ਲੱਗਣ ਤੋਂ ਬਾਅਦ, ਤਾਂ ਅੱਜ ਫੈਸਲਾ ਆਉਣ ਤੋਂ ਬਾਅਦ ਮੇਨ ਵੱਡੀ ਗੱਲ ਕਰ ਲਈਏ ਤਾਂ ਫੈਸਲੇ ਦੀ, ਕਿਉਂਕਿ ਫੈਸਲੇ ਦੀ ਘੜੀ ਹਰ ਕਿਸੇ ਨੂੰ ਉਡੀਕ ਹੈਗੀ। ਅੱਜ 30 ਤਰੀਕ ਹੈ, 30 ਤਰੀਕ ਦੀ ਬੜੀ ਦੇਰ ਤੋਂ ਬੇਸਬਰੀ ਨਾਲ ਉਡੀਕ ਕੀਤੀ ਜਾ ਰਹੀ ਸੀਗੀ, 30 ਤਰੀਕ ਆਵੇ ਤਾਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਵੇ, ਤਾਂ ਉਸ ਚਿੱਠੀ ਦੇ ਉੱਤੇ ਵੱਡਾ ਫੈਸਲਾ ਆਵੇ। ਤਾਂ ਵੇਖਣ ਵਾਲੀ ਗੱਲ ਹੈ ਕਿ ਕੀ ਅੱਜ ਬਾਗੀ ਧੜੇ ਸਣੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਕੀ ਸਜ਼ਾ ਲੱਗਦੀ ਹੈ, ਕਿਉਂਕਿ ਜਿੱਥੇ ਬਾਗੀ ਧੜੇ ਨੇ ਆਵਾਜ਼ ਚੱਕੀ ਸੀਗੀ ਤਾਂ ਉਹਨਾਂ ਵੱਲੋਂ ਵੀ ਇਹੀ ਕਹਿਣਾ ਕਿ ਅਸੀਂ ਵੀ ਜੋ ਬਰਾਬਰ ਦੇ ਜੋ ਕਹਿ ਸਕਦੇ ਹਾਂ ਕਿ ਭਾਗੀਦਾਰ ਆ, ਜਿਸ ਵੇਲੇ ਸਰਕਾਰ ਰਹੀ ਆ ਉਸ ਵੇਲੇ ਗਲਤੀਆਂ ਕੋਤਾਹੀਆਂ ਹੋਈਆਂ ਨੇ, ਤਾਂ ਉਸ ਦੀ ਮਾਫੀ ਭੁੱਲਾਂ ਚੁੱਕਾਂ ਵਾਸਤੇ ਅੱਜ ਪਿੱਛੇ ਜੀ ਵੀ ਉੱਥੇ ਆਏ ਸਨ ਤਾਂ ਉਹਨਾਂ ਦਾ ਕਹਿਣਾ ਸੀਗਾ ਜੋ ਵੀ ਆਦੇਸ਼ ਸਿੰਘ ਸਾਹਿਬ ਲਗਾਣਗੇ, ਪੰਜ ਸਿੰਘ ਸਾਹਿਬ ਲਗਾਣਗੇ, ਉਹ ਮੰਨ ਲਿੱਤਾ ਜਾਊਗਾ। ਤਾਂ ਵੇਖਣ ਵਾਲੀ ਗੱਲ ਹੈ ਕਿ ਅੱਜ ਮੀਟਿੰਗ ਦੇ ਵਿੱਚ ਕੀ ਹੁੰਦਾ, ਤੁਹਾਡੇ ਨਾਲ ਅੱਜ ਦੀ ਕੱਲੀ ਕੱਲੀ ਤਸਵੀਰ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।